ਭਾਈ ਕੀ ਨਾਮ ਹੈ ਨਾਰੂਨੂ ਰੋਣਾ ਜੀ ਇਹ ਕਿਹੜੀ ਜਗ੍ਹਾ ਹੈ ਅੰਪੀਰਨ ਸਿਟੀ ਜੀ ਕੀ ਕਹਿਣਾ ਚਾਹੋਗੇ ਕੀ ਗੱਲਬਾਤ ਕੀ ਹੋਈ ਹੈ ਕੱਲ ਇੱਥੇ ਹੀ ਪਤਾ ਨਹੀਂ ਕਿਸੇ ਨੇ ਅੱਗ ਲਾਤੀ ਸਾਡੇ ਪਲਾਟਾਂ ਦੇ ਵਿੱਚ ਤੇ ਉਹਦੇ ਬਿਲਕੁਲ ਹੀ ਸਾਡੀ ਕੋਠੀਆਂ ਦਾ ਮਸਾ ਹੀ ਬਚਾ ਆ ਤੇ ਬਾਹਰ ਸਾਡੀਆਂ ਗੱਡੀਆਂ ਵੀ ਲੱਗੀਆਂ ਸੀ ਤੇ ਗੱਡੀਆਂ ਵੀ ਕੋਈ ਰਹਿ ਜਾਂਦੇ ਨੇ ਸਾਨੂੰ ਆਵਾਜ਼ ਦੇ ਕੇ ਕਿਹਾ ਵੀ ਤੁਹਾਡੀ ਗੱਡੀ ਨੂੰ ਅੱਗ ਲੱਗ ਚੱਲੀ ਹੈ ਇਹ ਅਸੀਂ ਜਾ ਕੇ ਦੋ ਦੋ ਗੱਡੀਆਂ ਪਿੱਛੇ ਕੀਤੀਆਂ ਤੇ ਬਾਕੀ ਇਹਨਾਂ ਨੇ ਸਾਡੇ ਆ ਕਿਤੇ ਪਾਣੀ ਦੇ ਨਾਲ ਵੀ ਆ ਗਈ ਆ ਗੁੱਗ ਜਿਹੜੇ ਦੇਖੋ ਉਹਨਾਂ ਕਹਿੰਦੇ ਬਈ ਆਪਣਾ ਦਰਖਤ ਲਾਓ ਇਹ ਦਰਖਤ ਕੇ ਲਾ ਲਾਣਾ ਕੀ ਹੈ ਤਾਂ ਸਭ ਕੰਮ ਸਾਰਾ ਖਰਾਬ ਕਰੀ ਜਾਂਦੇ ਆ ਇਹ ਤਾਪਮਨ ਦੇਖੋ ਕਿੱਥੇ ਪਹੁੰਚਿਆ ਕੋਈ ਜੀ ਇਹੋ ਜਿਹੇ ਜਿਹੜੇ ਗਰਮੀ ਦੇ ਵਿੱਚ ਬਾਹਰ ਆ ਜਾਂਦੇ ਆ ਉਹ ਵੀ ਵਿੱਚ ਸੜ ਗਏ ਹੋਣਗੇ ਇਹ ਬਹੁਤ ਇਕ ਕੱਲ ਇਹਨੇ ਲਾਈ ਕਿਸੇ ਨੇ 11 ਕਬੇ ਦੇ ਕੋਲ ਕੋਲ ਰਾਤ ਦੇ ਦਿਨ ਦੇ ਦਿਨ ਵੇਲੇ ਕਿਸੇ ਨੇ ਆ ਕੇ ਦੇਖਿਆ ਨਹੀਂ ਵੀ ਕੋਣ ਲਾ ਰਿਹਾ ਸੀ ਪਤਾ ਨਹੀਂ ਲੱਗਾ ਜੀ ਕਿਸੇ ਨੇ ਕੀ ਲੱਗਦਾ ਕਿ ਕਿੰਨਾ ਕਾਫੀ ਜਾਨੀ ਨੁਕਸਾਨ ਹੋ ਸਕਦਾ ਸੀ ਅਗਰ ਨਾ ਆਉਂ ਜੀ ਜੇ ਟਾਈਮ ਸਿਰ ਨਾ ਹੁੰਦਾ ਜਾਨੀ ਨੁਕਸਾਨ ਹੋ ਜਾਂਦਾ ਸੜੀਆਂ ਬਾਹਰ ਗੱਡੀਆਂ ਸੀ ਗੱਡੀ ਗੱਡੀਆਂ ਸੜ ਜਾਂਦੀਆਂ ਸੀ ਸਾਰੀਆਂ ਅਸੀਂ ਕੋਈ ਪੁਲਿਸ ਕੰਪਲੇਟ ਵੀ ਕੀਤੀ ਆ ਆ ਕੀਤੀ ਆ ਜੀ ਤੇ ਕੀ ਮੰਗ ਕਰਦੇ ਹੋ ਹਾਂ ਇਹ ਦੇਖਿਆ ਜਾਵੇ ਕਿ ਅੱਗ ਲਾਈ ਕਿਨੇ ਆ ਗੋ ਅਗੋ ਧਿਆਨ ਰੱਖਿਆ ਜਾਵੇ ਇਹਦਾ ਵੀ ਇਹੋ ਜੀ ਦੁਬਾਰਾ ਨਾ ਇਹ ਚੀਜ਼ ਹੋਈ ਕੋਈ ਹਾਂਜੀ ਬੜੀ ਬੜੀ ਕੀ ਨਾਮ ਹੈ ਜਸਮੀਤ ਸਿੰਘ ਜੀ ਹਾਂਜੀ ਇਹ ਕਿਹੜਾ ਇਲਾਕਾ ਜੀ ਇਹ ਐਮਪੀਰੀਅਲ ਸਿਟੀ ਲੁਹਾਰਾ ਕਾ ਰੋਡ ਆ ਜੀ ਡਾਇਮੰਡ ਬਲਾਕ ਹਾਂਜੀ ਕੀ ਕਹਿਣਾ ਚਾਹੋ ਕਿ ਗਲਬਤ ਕੀ ਹੋਈ ਹੈ ਗਲਬਤ ਦੇਖੋ ਜੀ ਕੱਲ ਅਸੀਂ ਆਪਣੇ ਕਮਰੇ ਤੇ ਗਏ ਸੀ ਕਿ ਰਾਤ ਨੂੰ ਆ ਕੇ ਹੀ ਅੰਦਰ ਬੈਠੇ ਸਵੇਰੇ ਮੈਂ ਮਾਰਨਿੰਗ ਹਰਮੰਦਰ ਸਾਹਿਬ ਤੋਂ ਆਇਆ ਮੈਂ ਵੇਖਿਆ ਮੇਰੀ ਸਾਰੀ ਵਾਇਰਿੰਗ ਸੜੀ ਪਈ ਆ ਤੇ ਸਾਰੇ ਪਲਾਟ ਤੇ ਅੱਗ ਲੱਗੀ ਪਈ ਆ ਮੇਰੀ ਤਾਂ ਕੋਠੀ ਮਸਾ ਬਚੀ ਆ ਦੇਖੋ ਤੁਸੀਂ ਗੈਸ ਪਾਈਪ ਕੋਲ ਆ ਸਾਰੀਆਂ ਤਾਰਾ ਦਾ ਹਾਲ ਦੇਖੋ ਛੋਟੇ ਛੋਟੇ ਬੱਚੇ ਨੇ ਅੰਦਰ ਗੱਡੀ ਮੇਰੀ ਬਾਹਰ ਲੱਗੀ ਹੁੰਦੀ ਆ ਉਹ ਉਸ ਤਰ੍ਹਾਂ ਪ੍ਰਸ਼ਾਸਨ ਕਹ ਰਿਹਾ ਤੇ ਹੀ ਦੁੱਖ ਲਾਓ ਰੁੱਖ ਲਾਓ ਜਿੰਨੇ ਵੀ ਲਾਈ ਆ ਸ਼ਰਦਾਰਤੀ ਲਾਈ ਆ ਪੁਲਿਸ ਤੇ ਮੈਂ ਕੰਪਲੇਨ ਕਰਕੇ ਆ ਪਰ ਮੈਨੂੰ ਜਵਾਬ ਆਇਆ ਕਿ ਤੁਹਾਡੀ ਕੰਪਲੇਨ ਕਲੋਜ਼ ਕਰ ਦਿੱਤੀ ਗਈ ਆ ਆਪਾਂ ਪੁਲਿਸ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਦੋਸ਼ੀ ਫੜ ਕੇ ਉਹਨਾਂ ਨੂੰ ਇਨਸਾਫ ਲਿਆ ਜਾਵੇ ਤੇ ਜਿਹੜਾ ਮੇਰਾ ਨੁਕਸਾਨ ਹੋਇਆ ਉਹ ਵੀ ਪੜਾਇਆ ਜਾਵੇ ਆ ਪਹਿਲਾਂ ਵੀ ਕਦੀ ਕਿਸ ਨੇ ਇਸ ਤਰ੍ਹਾਂ ਅੱਗ ਲਾਈ ਇੱਕ ਵਾਰੀ ਪਿਛਲੇ ਸਾਲ ਅੱਗ ਲੱਗੀ ਸੀ ਉਦੋਂ ਮੈਂ ਦਰਬਾਰ ਸਾਹਿਬ ਸੀਗਾ ਰਾਤੀ ਉੱਥੋਂ ਮੈਂ ਫਾਇਰ ਬ੍ਰੀਡ ਨੂੰ ਫੋਨ ਕਰਕੇ ਸਾਰੀ ਪਲਾਟ ਚ ਅੱਗ ਬੁਝਾਈ ਆ ਦੇਖੋ ਨਾ ਮੇਰਾ ਪਲਾਟ ਐਸਾ ਹੱਥ ਐਸਾ ਹੱਥ ਵੀ ਅੱਗ ਲੱਗੀ ਟੋਟਲ ਕਲੋਨੀ ਚ ਅੱਗ ਲਗਾਈ ਗਈ ਹੈ ਕਿਉਂ ਲਗਾ ਰਹੇ ਨੇ ਕਿਉਂ ਕੀ ਦਾ ਮਕਸਦ ਕੀ ਹੈ ਕੋਈ ਕਲੋਨੀ ਸਾਫ ਕਰਨੇ ਕੋ ਮਸ਼ੀਨਾਂ ਦਾ ਕਰਾਓ ਅੱਗ ਲਾ ਕੇ ਥੋੜੀ ਸਾਫ ਹੁੰਦੀ ਕਲੋਨੀ ਤੁਹਾਨੂੰ ਕੀ ਲੱਗਦਾ ਕਿ ਕੌਣ ਇਹ ਕਰਾ ਸਕਦਾ ਕੀ ਕਰ ਸਕਦੇ ਆ ਭਾਜੀ ਕੋਈ ਜਿਹਨੂੰ ਕਈ ਉਹ ਕਹਿੰਦਾ ਜੀ ਉਹਨੇ ਕਰਾਈ ਕੋਈ ਕਹਿੰਦਾ ਕਲੋਨਾਈਜ਼ਰ ਨੇ ਕਰਾਈ ਆ ਕੋਈ ਕਹਿੰਦਾ ਜੀ ਉਹਨਾਂ ਨੇ ਕਰਾਈ ਆ ਇਹ ਆਪਸ ਹੀ ਇਹਨਾਂ ਦਾ ਚੱਲੀ ਜਾਂਦਾ ਸਾਨੂੰ ਸਾਡਾ ਤਾਂ ਨੁਕਸਾਨ ਹੋਤ ਹੋ ਗਿਆ ਨਾ ਦੇਖਿਆ ਜਾਵੇ ਤਾਂ ਨੁਕਸਾਨ ਬੜਾ ਵੱਡਾ ਹੋ ਸਕਦਾ ਨੁਕਸਾਨ ਬਹੁਤ ਵੱਡਾ ਭਾਜੀ ਬੱਚੇ ਅੰਦਰ ਛੋਟੇ ਛੋਟੇ ਬੱਚੇ ਨੇ ਮਾਸੂਮ ਬੱਚੇ ਨੇ ਉਹ ਕਿੱਥੇ ਜਾਂਦੇ ਦੇਖੋ ਜਿਵੇਂ ਕਿ ਸਰਕਾਰ ਕਹਿੰਦੀ ਹੈ ਰੁੱਖ ਲਗਾਓ ਵਾਤਾਵਰਨ ਬਚਾਓ ਵਾਤਾਵਰਨ ਬਚਾਓ ਹੀ ਤੇ ਮੈਂ ਵੇਖੋ ਆਪਣੇ ਘਰ ਦੇ ਬਾਦ ਨਿੰਮ ਦਾ ਰੁੱਖ ਲਾਇਆ ਮੈਨੂੰ ਬੰਨਾ ਦੁੱਖ ਹੋ ਰਿਹਾ ਮੇਰਾ ਨਿੰਮ ਦਾ ਰੁੱਖ ਸਾਰਾ ਸਰ ਗਿਆ ਇੱਕ ਮੈਂ ਸਾਹਮਣੇ ਨਿੰਮ ਦਾ ਰੁੱਖ ਲਗਾਇਆ ਮੈਂ ਸਾਰੇ ਬੂਟਿਆਂ ਨੂੰ ਪਾਣੀ ਦਿਨਾ ਸਿਰੇ ਮਾਰਨਿੰਗ ਤੇ ਬਾਰਸਾਪੋ ਆ ਗਈ ਕੀ ਲੱਗਦਾ ਕਿ ਇਸ ਤਰ੍ਹਾਂ ਲੋ ਸ਼ਰਾਰਤੀ ਅਨਸਰ ਬਾਝ ਨਹੀਂ ਆਉਣਗੇ ਨਹੀਂ ਆਣਗੇ ਬਾਜ ਜਿੰਨੀ ਦੇ ਤੱਕ ਕਿਸੇ ਤੇ ਕੋਈ ਕਾਰਵਾਈ ਨਹੀਂ ਹੋਏਗੀ ਕਾਨੂੰਨੀ ਕਾਰਵਾਈ ਹੋਏਗੀ ਉਹ ਨਹੀਂ ਤੇ ਨੱਥ ਨਹੀਂ ਪਏਗੀ ਹਾਂ ਤੁਸੀਂ ਪੁਲਿਸ ਕੰਪਲੀਟ ਕੀਤੀ ਹੈ ਮੈਂ ਕੀਤੀ ਹੈ ਪਰ ਹਾਲ ਤੱਕ ਮੈਨੂੰ ਹਾਲ ਤੱਕ ਕੋਈ ਰਿਪਲਾਈ ਨਹੀਂ ਆਇਆ ਮੰਗ ਕਰਦਾ ਮੰਗ ਕਰਦਾ ਪੁਲਿਸ ਲੱਭੇ ਦੋਸ਼ੀ ਲੱਭੇ ਕਿੰਨੇ ਲਗਾਈ ਅੱਗ ਹਾਂ ਜੀ ਸਰ ਇੱਕ ਇੰਪੀਰਲ ਸਿਟੀ ਦੇ ਵਿੱਚ ਖਾਲੀ ਪਲਾਟ ਨੂੰ ਜਿਹੜੀ ਅੱਗ ਲੱਗੀ ਕੀ ਹੈ ਉਹਦੇ ਬਾਰੇ ਕੀ ਕਾਰਵਾਈ ਕੀਤੀ ਹੈ ਇਹ ਦਰਖਾਸਤ ਜਸਨੀ ਸਿੰਘ ਵੱਲੋਂ son of ਨਿਰੰਦਰ ਸਿੰਘ ਵਾਸੀ ਡਾਇਮੰਡ ਬਲਾਕ ਇੰਪੀਰਲ ਸਿਟੀ ਦੇ ਨੇ ਇਹ ਸ਼ਾਮੀ ਸੰਦ ਦਰਖਾਸਤ ਲਿਖਾ ਗਏ ਨੇ ਕੀ ਸਾਡੇ ਏਰੀਆ ਚ ਅੱਗ ਲੱਗੀ ਹੋਈ ਆ ਉਹਨ ਮੌਕਾ ਵੇਖ ਕੇ ਜੋਗੜੀ ਕਾਰਵਾਈ ਕਰ ਦਿੱਤੀ ਜਾਵੇ। ਮਤਲਬ ਕਹਣਾ ਕਿਸੇ ਸ਼ਰਾਤੀ ਅਨਸਰ ਨੇ ਅੱਗ ਲਗਾ ਕੇ ਉਹ ਸੀਸੀਟੀਵੀ ਕੈਮਰੇ ਦੇਖ ਲਾਂਗੇ ਜਾਂ ਕੋਈ ਹੋਰ ਸਾਨੂੰ ਕੋਈ ਜਿਸ ਮੁਤਾਬਕ ਰਿਪੋਰਟ ਆਵੇ ਕਿ ਸਾਨੂੰ ਜਾਂ ਕੋਈ ਇਨਫੋਰਮੇਸ਼ਨ ਮਿਲੇਗੀ ਉਹ ਕਾਰਵਾਈ ਕੀਤੀ ਜਾਵੇ। ਕੀ ਕਾਰਵਾਈ ਕੀਤੀ ਜਾਵੇ? ਜੋ ਵੀ ਸਾਨੂੰ ਮਿਲੇਗਾ ਰਿਪੋਰਟ ਮਿਲੇਗਾ ਜਾਂ ਕੋਈ ਸਾਨੂੰ ਕੋਈ ਹੋਰ ਮਿਲੇਗਾ ਉਸ ਮੁਤਾਬਕ ਕਾਰਵਾਈ ਕੀਤੀ ਜਾਵੇ। ਅੱਗ ਨੇ ਲਜਸਟਾਨੀ ਕੀਤੀ ਜਾਂ ਕਿਸੇ ਨੇ ਜਾਂ ਚਾਨਕ ਲੱਗੀ।